ਲੱਗਦਾ।
ਲਓ ਜੀ, ਅੱਜ ਸਾਡੇ ਆਰਵ ਰਾਣਾ ਜੀ ਦਾ ਜਨਮ ਦਿਨ ਆ ਜੀ।
ਕੈਮਰਾ 'ਚ
ਤੇ ਮੁਕਟ ਬਹੁਤ ਸੋਹਣਾ ਇਹਦੇ ਲੱਗ ਰਿਹਾ ਹੈ, ਲੰਡਨ ਦੀ ਮਹਾਰਾਣੀ ਉਹ ਲੱਗਦਾ ਪੂਰਾ। ਦੇਖੋ ਜੀ ਮੁਕਟ ਇਹਦਾ। ਤੇ ਸੰਦੀਪ ਕੁਮਾਰ ਦਾ ਸੁਪੁੱਤਰ ਆ ਜੀ, ਰਾਮ ਮੂਰਤੀ ਦਾ ਪੋਤਾ ਜੀ। ਇਹ ਹੋ ਚੁੱਕਿਆ ਜੀ ਪੂਰੇ ਦਸ ਸਾਲ ਦਾ, ਗਿਆਰ੍ਹਵਾਂ ਸਾਲ ਇਹਨੂੰ ਲੱਗ ਗਿਆ ਜੀ, ਦਸ ਪੂਰੇ ਹੋ ਚੁੱਕੇ ਆ ਜੀ। ਕਰੋ ਜੀ ਸਾਰੇ ਹੈਪੀ ਬਰਥਡੇ ਟੂ you ਭਾਈ ਮੁੰਡਿਓ।
Birthday to you.
ਬਾਜੀ ਵੱਲੋਂ ਤਿਆਰੀਆਂ, ਕੇਕ ਵੀ ਜਿਹੜਾ ਲਿਆਂਦਾ ਗਿਆ, ਤੁਸੀਂ ਦੇਖ ਸਕਦੇ ਹੋ ਬਹੁਤ ਵੱਡਾ ਜਿਹੜਾ ਕੇਕ ਹੈ। Happy birthday Aarav Rana. ਤੇ ਹੁਣ ਆਪਾਂ ਤਿਆਰੀ ਕਰਾਂਗੇ ਇਹਨੂੰ ਚਾਕੂ ਲੈ ਕੇ ਵੱਢਣ ਦੀ ਤੇ ਖਾਣ ਦੀ।
ਪਹਿਲਾਂ ਲੱਗੂਗਾ ਹੀ ਆ, ਅਸਤਰ ਲੱਗੇਗਾ ਪਹਿਲਾਂ।
ਇਹ ਆ ਜੀ ਸਾਡੀ ਗੁੰਜਨ ਰਾਣਾ ਆ, ਇਹ ਵੀ ਬਿਮਾਰ ਚੱਲ ਰਹੀ ਆ। ਤੇ ਆ ਇਹ ਜੀ ਮੁੰਡੇ ਦੇ ਦਾਦਾ ਦਾਦੀ ਰਾਮ ਮੂਰਤੀ ਜੀ ਤੇ ਊਸ਼ਾ ਰਾਣੀ, ਬੜੀ ਸਿਆਣੀ। ਤੇ ਆ ਪ੍ਰਿੰਕਾ ਰਾਣੀ ਜੀ ਮੰਮੀ ਆ ਭਾਈ। ਬਹੁਤ ਬਹੁਤ ਮੁਬਾਰਕਾਂ ਜੀ ਸਾਰੇ ਪਰਿਵਾਰ ਨੂੰ। ਤੇ ਹੁਣ ਮੋਮਬੱਤੀ ਜਿਹੜੀ ਇਹਦੇ ਪਰ ਲਗਾਓ ਭਾਈ, ਜਿਹਨੇ ਮੱਚਣਾ ਪੂਰਾ।
ਲਾ ਭਾਈ, ਸੈਂਟਰ ਜੇ।
ਆ ਦੋ ਸਾਡੇ ਫੌਜੀ ਵੀ ਆਏ ਹੋਏ ਆ ਭਾਈ ਛੁੱਟੀ ਤੇ, ਇਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਸਪੈਸ਼ਲ ਪਹੁੰਚੇ ਇਹ ਵੀ ਭਾਈ, ਕੰਮ ਕਾਰ ਛੱਡ ਕੇ।
ਐਂ ਬਲ ਜਣੀ।
ਲਓ ਜੀ, ਮੋਮਬੱਤੀ ਨੂੰ ਅੱਗ ਲਾਉਣ ਲੱਗੇ ਆ ਭਾਈ, ਦੇਖਦੇ ਆ ਕਿੱਧਰ ਨੂੰ ਚੱਲਦੀ ਆ ਇਹ।
ਪਹਿਲਾਂ ਹਰਸ ਬਾਲ ਲਾਈ।
ਮੰਗਲ ਮਿਸ਼ਨ ਲਾਂਚ ਹੋਇਆ ਨਹੀਂ ਹੈਗਾ ਭਾਈ, ਪਹਿਲਾ ਜਿਹੜਾ ਅਸਫਲ ਗਿਆ।
ਫਟ ਨਾ ਜਾਵੇ।
ਲੋ, ਚੰਦਰਯਾਨ ਦੀ ਤਿਆਰੀ ਹੈ ਫਿਰ ਤੋਂ, ਚੰਦਰਯਾਨ ਚਾਰ।
ਲਾ ਦੇ ਜੀ ਛੋਟੇ।
ਤੇ ਦੇਖੋ ਭਾਈ ਕਿਵੇਂ ਮੱਚਦੀ ਆ। ਤੇ ਪੁੱਠੀ ਤਾਂ ਨਹੀਂ ਰੱਖੀ ਹੋਈ ਇਹ? ਉਹ ਚੱਲ ਪਈ, ਚੱਲ ਪਈ, ਉਹ ਚੱਲ ਪਈ।
Happy
Birthday to you.
Happy birthday Aarav
Aarav Rana. ਵਾਹ ਵੀ ਵਾਹ, ਇਹ ਮਨੀ ਬੇਕਰੀ ਤੇ ਕੇਕ ਆਇਆ ਭਾਈ, ਪੂਰੀ ਚੱਲੀ ਆ ਫੁੱਲ ਚੜੀ ਮਨੀ ਬੇਕਰੀ ਦੀ ਵੀ। ਲਓ ਜੀ, ਆਰਵ ਰਾਣਾ ਜੀ ਕੱਟਣ ਲੱਗਿਆ ਕੇਕ, ਕਰ ਦੋ ਤਿਆਰੀ ਫਿਰ ਭਾਈ। ਵਾਹ ਜੀ ਵਾਹ, ਕੇਕ ਕੱਟ ਦਿੱਤਾ ਗਿਆ ਭਾਈ। ਮਾਰੋ ਤਾੜੀਆਂ ਜ਼ੋਰਦਾਰ ਬਾਈ ਸਾਰੇ ਜਣੇ। ਹਾਂ, ਛਕਾਓ ਭਾਈ ਕੇਕ ਮੁੰਡੇ ਨੂੰ।
ਚੱਲ ਆਇਆ ਬੈਠਾ।
ਹੋਰ ਦਸਾਂ ਬਾਰਾਂ ਸਾਲਾਂ ਤੱਕ ਇੱਥੇ ਸਿਹਰਾ ਲੱਗਿਆ ਹੋਊਗਾ। ਅੱਜ ਕੇਕ ਖਿਲਾ ਰਹੇ ਆ ਆਰਵ ਰਾਣਾ ਦਾ ਭਾਈ, ਜਨਮ ਦਿਨ ਮੁਬਾਰਕ। ਲਾਈਵ ਦੇਖ ਰਹੇ ਆ ਰੈਸਨ ਤੋਂ ਭਾਈ, ਮਾਮੇ ਲਾਈਵ ਜੁੜੇ ਹੋਏ ਆ, ਉਹਨਾਂ ਦਾ ਵੀ ਧੰਨਵਾਦ। ਨਾਨਾ ਨਾਨੀ ਦੇਖ ਰਹੇ ਆ, ਮਾਮੀਆਂ ਬੱਚੇ ਦੇਖ ਰਹੇ ਆ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੁਸੀਂ। ਤੇ ਆਓ ਅਗਲੇ ਖਿਲਾਓ ਭਾਈ ਬਾਰੀ ਬਾਰੀ ਕੇਕ। ਬੈਠਾ ਬੈਠਾ ਸੁੱਕ ਗਿਆ ਇਹ ਤਾਂ ਕੇਕ ਉਡੀਕਦਾ ਉਡੀਕਦਾ, ਕਹਿੰਦਾ ਰਾਤ ਬਹੁਤ ਹੋ ਗਈ, ਕਿਉਂਕਿ ਸਮਾਂ ਪੂਰੇ ਅੱਠ ਵੱਜਣ ਵਾਲੇ ਆ। ਸੋ ਅੱਠ ਵੱਜ ਗਏ। ਬੱਚਿਆਂ ਨੇ ਹੋਰ ਵੀ ਬਹੁਤ ਆਉਣਾ ਸੀ ਸਾਡਿਆਂ ਨੇ, ਪਰ ਬਿਮਾਰ ਚੱਲ ਰਹੇ, ਤੁਹਾਨੂੰ ਪਤਾ ਹੈ। ਆਈ ਬਸੰਤ ਪਾਲਾ ਅੜੰਤ, ਪਰ ਐਤਕੀ ਬਸੰਤ ਤੋਂ ਬਾਅਦ ਜਿਹੜਾ ਪਾਲਾ ਹੋਰ ਵੱਧ ਗਿਆ। ਸੋ ਆਹ ਮੁੰਡੇ ਦੀ ਮੰਮੀ ਪ੍ਰਿੰਕਾ ਰਾਣੀ, ਇਹਨੂੰ ਵੀ ਬਹੁਤ ਬਹੁਤ ਜਿਹੜੀਆਂ ਮੁਬਾਰਕਾਂ।
ਕੇਕ ਖਿਲਾ ਰਹੀ ਹੈ ਜੀ। ਅੱਗੇ ਲਾਈਨ 'ਚ ਲੱਗੇ ਹੋਏ ਨੇ ਦਾਦਾ ਦਾਦੀ, ਫਿਰ ਉਹ ਵੀ ਲੱਗਣਗੇ।
ਹੋ ਗਈ।
ਫਿਰ ਆਊਗੀ ਸਾਡੀ ਵਾਰੀ।
ਐਂਡ ਆ ਗਈ।
ਪ੍ਰਿੰਕਾ।
ਠੀਕ ਆ।
ਗੁੰਜਨ ਰਾਣਾ, ਇਹ ਹੈ ਜੀ ਮੁੰਡੇ ਦੀ ਭੈਣ। ਇਹ ਵੀ ਬਿਮਾਰ ਪਈ ਦੀ, ਕੱਢੀ ਆ ਰਜਾਈ ਚੋਂ ਬਾਹਰ। ਹਾਂ, ਕਮਜ਼ੋਰ ਹੋ ਜਾਂਦੀ ਹੈ। ਕਰਦੇ ਫੋਟੋਆਂ ਕਰਦੇ।
ਸਿੱਧਾ ਜਿਹਾ ਬਹਿ ਜਾ।
ਅੰਦਰ ਨੂੰ ਦੇਖੋ। ਬਾਫੇ।
ਤੇ ਹੁਣ ਵਾਰੀ ਆ ਜੀ ਦਾਦਾ ਦਾਦੀ ਦੀ।
ਬਸ ਕਮਾਂਡੇ ਨਹੀਂ ਕੀਤਾ ਕਦੇ। ਕਰਾਚੇ ਵਾਇਰਲ।
ਰਾਮ ਮੂਰਤੀ ਰਾਣਾ ਜੀ ਤੇ ਊਸ਼ਾ ਰਾਣੀ ਜੀ ਕੇਕ ਖਿਲਾਣਗੇ ਭਾਈ ਆਪਣੇ ਪੋਤੇ ਨੂੰ।
ਇਹਨੇ ਦੇਸੀ।
ਆਰਵ ਰਾਣਾ, ਦੇਸੀ ਸਟਾਈਲ, ਦੇਸੀ ਪਰਨਾ, ਦੇਸੀ ਲੋਈ। ਹਾਂ, ਕਿਸਾਨਾਂ ਦੀ ਵਰਦੀ ਹੈ ਇਹ, ਅਸਲ ਕਿਸਾਨਾਂ ਦੀ।
ਫੋਟੋ ਘੰਟੇ ਬਾਅਦ ਆਈ। ਟੈਕਨੋਲੋਜੀ ਵਾਲਾ ਬੱਚਾ।
ਚਲੋ ਜੀ, ਬਹੁਤ ਬਹੁਤ ਮੁਬਾਰਕਾਂ ਜੀ ਆਰਵ ਨੂੰ।
ਖੜ ਜਾਓ ਜੀ, ਖੜ ਜਾਓ, ਫੋਟੋ ਫੋਟੋ ਫੋਟੋ। ਅਰੇ ਹੋ ਬਾਈ ਸਿੰਘ ਕੈਮਰਾ
ਹੁਣ ਮੈਨੂੰ ਵੀ ਲੈ।
ਤੇ ਆਹ ਦੇਖੋ, ਦੋ ਦੋ ਫੋਟੋਗ੍ਰਾਫਰ ਲੱਗੇ ਹੋਏ ਆ ਬਾਈ ਫੋਟੋਆਂ ਖਿੱਚਣ।
ਘੰਟੇ ਘੰਟੇ ਬਾਅਦ ਇੱਕ ਫੋਟੋ ਆਂਦੀ ਆ ਜਾ।
ਵੀਰੇ, ਤਗੜਾ ਕੈਮਰਾ।
ਘੰਟਾ ਲੱਗਦਾ।
ਲਓ ਜੀ, ਆਹ ਮੁੰਡੇ ਵਰਗੇ ਮੁੰਡੇ ਦੇ ਬਰੀਕ ਬਰੀਕ ਚਾਚੇ ਆ ਗਏ ਦੋਹੇ। ਹਾਂ, ਇੱਕ ਮੇਰੇ ਵਰਗਾ ਗੋਲ ਮੋਲ ਜਿਹਾ, ਇੱਕ ਥੋੜਾ ਜਿਹਾ ਕਮਜ਼ੋਰ ਜਿਹਾ।
ਹੋ ਗਿਆ ਜੀ, ਠੀਕ ਆ।
ਹਾਂ ਹਾਂ ਕਰੀ ਬਹੁਤ ਮਿਹਨਤ ਹੈ ਨਾ ਨਵੇਂ ਸਾਲ ਨੂੰ ਭਾਈ ਮੁੰਡਿਆਂ ਨੇ ਦੋਹਾਂ ਨੇ ਬਹੁਤ ਜ਼ੋਰ ਮਾਰਿਆ।
ਸਾਹਮਣੇ ਦੇਖੋ ਨਾਲੇ।
ਇੱਕ ਮਿੰਟ ਜੀ, ਆ ਜਾ ਯਾਰ।
ਕਰੀਬ ਜੀ ਚੱਕ ਦੇ ਉੱਪਰ ਤੇ ਯਾਰ।
ਹਾਂ, ਲਓ ਬਾਈ, ਕੇਕ ਹਵਾ 'ਚ ਉੜ ਗਿਆ ਤਾਂ ਤਾਂ ਮੰਗਲ ਮਿਸ਼ਨ ਉੜ ਗਿਆ ਤਾਂ ਉੱਪਰ ਨੂੰ। ਪਹਿਲੀ ਵਾਰ ਦੇਖਿਆ ਕੇਕ ਕੱਟਣ ਲੱਗੇ ਹਵਾ 'ਚ ਉੜ ਗਿਆ ਹੋਵੇ। ਇਹ ਪੁੱਠਾ ਹੀ ਕੇਕ ਕੱਟਣ ਲੱਗਿਆ ਹੋਇਆ ਵੀ।
ਦੇਖੇ।
ਹਾਂ।
ਸਾਹਮਣੇ ਦੇਖਿਓ ਹੁਣ, ਸਾਹਮਣੇ ਸਾਹਮਣੇ ਦੇਖੋ। ਆਰੂ ਤੁਸੀਂ ਦੇਖੋ ਤੇ ਸਾਹਮਣੇ।
ਆਹ ਦੇਖੋ ਜੀ, ਸਿਰ 'ਚ ਖਾਜ ਹੋਣ ਲੱਗੀ, ਕਹਿੰਦਾ ਮੂੰਹ- ਮੁਕਟ ਚੁੱਭਦਾ ਹੈ।
ਸਾਹਮਣੇ ਦੇਖ।
ਕਰ ਲੈ ਕਰ ਲੈ ਖਾਜ, ਕੋਈ ਨਹੀਂ।
ਦੇਖ ਪੁੱਤ।
ਕਰ ਲੈਣ ਦੇ, ਕਰ ਲੈਣ ਦੇ।
ਇਹ ਫਿਰ ਉਹ
ਸਾਡੇ ਜੇਆਰਸੀ ਵੀਰ।
ਚਲ ਥੋੜਾ ਦੇਖੀ ਕਰ ਲਾ।
ਓਹੋ, ਆ ਕੰਮ ਤਾਂ ਆਪਾਂ ਰਹਿ ਹੀ ਗਏ ਆ। ਚੱਲ ਕੋਈ ਨੀ।
ਮੇਨ ਰਸਮ।
ਇਹਦੇ ਬਿਨਾਂ ਰਸਮ ਨਹੀਂ ਪੂਰੀ ਹੋਣੀ।
ਸਾਹਮਣੇ ਦੇਖਿਓ।
ਲਓ ਜੀ, ਕੇਕ ਦੇ ਨਾਲ ਦੇਖੋ ਮੂੰਹ ਕਿੰਨਾ ਸੋਹਣਾ ਲੱਗ ਰਿਹਾ ਜੀ। ਕਿਹੜਾ ਪੰਜਾਬੀ ਸਿੰਗਰ ਆ ਉਹ ਜਿਹਦੇ ਵਰਗਾ ਇਹਦਾ ਮੂੰਹ ਪਰ ਜਿਹੜਾ ਡਿਜ਼ਾਈਨ ਬਣਾਇਆ ਹੁੰਦਾ?
ਉਹ
ਤਲਵਿੰਦਰ।
ਤਲਵਿੰਦਰ।
ਹਾਂ, ਤਲਵਿੰਦਰ ਬਣ ਗਿਆ। ਦੇਖੋ ਜੀ ਤਲਵਿੰਦਰ, ਉਹ ਵੀ ਮੂੰਹ ਲੁਕੋ ਕੇ ਰੱਖਦਾ ਵੀ ਮੈਨੂੰ ਕੋਈ ਪਛਾਣ ਨਾ ਲਵੇ।
ਨਹੀਂ।
ਅਰਵਿੰਦਰ।
ਆਰਵ ਔਰ ਇੰਦਰ।
ਤਲਵਿੰਦਰ ਰਾਣਾ।
ਖਾਦਾ ਰੱਜ ਕੇ ਕੇਕ ਅਤੇ ਮਾਰ ਰਹੇ ਹਾਂ ਡਕਾਰ ਜੀ ਸਾਰੇ। ਉੱਪਰ ਦੇ ਪੀ ਲਿਆ ਪਾਣੀ, ਕੇਕ ਕਰ ਲਿਆ ਥੱਲੇ ਨੂੰ ਪਾਈ। ਜਰੂਰ ਸਾਰੇ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸਾਰੇ ਸਬਸਕ੍ਰਾਈਬਰਾਂ ਦਾ ਬਹੁਤ ਬਹੁਤ ਧੰਨਵਾਦ। Happy birthday.
Thank you. Channel ਨੂੰ ਸਬਸਕ੍ਰਾਈਬ ਕਰ ਦਿਓ।
ਹਾਂ, ਲਾਈਕ।
ਜਿਹੜੇ ਬਰਥਡੇ ਵਿਸ਼ ਕਰਿਆ ਉਹਨਾਂ ਨੂੰ ਬਹੁਤ।
ਬਹੁਤ ਬਹੁਤ ਧੰਨਵਾਦ।
Thank you very much.
Thank you very much.
God bless you always.
God bless you always.
Okay, thanks.
Okay, thanks.